ਅੱਜ ਦੀ ਵੀਡੀਓ ਵਿੱਚ ਬਾਈ ਪੰਜ ਗਾਵਾਂ ਦੀ ਵੀਡੀਓ ਬਣਾਈ ਆ। ਪੰਜਾਂ ਚੋਂ ਦੋ ਸੂਈਆਂ ਸਵਾਈਆਂ ਤਾਜ਼ੀਆਂ ਤੇ ਤਿੰਨ ਬਾਈ ਕੋਲੇ ਤੋਕੜ ਗਾਵਾਂ ਨੇ ਬਾਈ। ਤੇ ਸ਼ਾਰਟ ਦੇ ਵਿੱਚ ਮੋਟੀ ਮੋਟੀ ਡਿਟੇਲ ਬਾਈ ਤੋਂ ਪੁੱਛਾਂਗੇ। ਦੁੱਧ ਬਾਈ ਜਿੰਨਾ ਦੱਸੂਗਾ, ਚਾਹੇ ਬਾਈ ਕਹਿੰਦਾ ਦੋ ਡੰਗ ਚੋ ਲਿਓ, ਤਿੰਨ ਡੰਗ ਚੋ ਲਿਓ। ਕਿਹੜਾ ਸੂਆ ਸੂਈ ਆ ਬਾਈ ਇਹ?
ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਆ ਵੀਰੇ?
ਪਰਸੋਂ ਸੂਈ ਆ ਰਾਤ ਨੂੰ। ਬੱਸੀ ਬਹੁਤ।
ਬੱਚਾ ਬੱਚੀ ਦੇਤੀ?
ਹਾਂ, ਬੱਸੀ ਬਹੁਤ।
ਕਿੰਨਾ ਕੁ ਬੋਲਾ ਬੋਲਾ ਹੁਣ?
ਬੋਲਾ ਇਹ ਥੱਲੇ ਵੀਹ ਤੋਂ ਬਾਈ ਕਿਲੋ ਤਿਆਰ ਆ।
ਠੀਕ ਆ, ਕੀ ਮੁੱਲ ਆ ਜਾਇਜ਼?
ਮੁੱਲ ਬਹੱਤਰ ਹਜ਼ਾਰ ਰੁਪਏ ਦਾ।
ਮਾਨਤਾਨ ਹੋ ਇੱਕ ਥਣ ਤੋਂ ਤਿੱਲ ਆ ਹਨਾ ਵੀਰੇ?
ਮਾਨਤਾਨ ਹੋ ਜੂਗਾ। ਹਾਂ ਬਾਈ।
ਇੱਕ ਥਣ ਤੋਂ ਤਿੱਲ ਆ ਬਾਈ। ਤੇ ਦੋ ਨੰਬਰ ਕਿਹੜਾ ਸੂਆ ਸੂਈ ਵੀ ਆ?
ਪਹਿਲਣ ਸੂਈ ਆ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮਹੀਨਾ ਡੇਢ ਮਹੀਨਾ ਹੋ ਗਿਆ।
ਕਿੰਨਾ ਦੁੱਧ ਆ ਬਾਈ?
ਦੁੱਧ ਇਸ ਬਾਰਾਂ ਕਿਲੋ ਹਾਜ਼ਰ ਆ।
ਮੁੱਲ ਇਹਦਾ ਜਾਇਜ਼?
ਮੈਂ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ, ਮਾਨਤਾਨ ਹੋ ਜੂ।
ਹੋ ਜੂ ਮਾਨਤਾਨ ਬਾਈ।
ਤਿੰਨ ਨੰਬਰ ਕਿਹੜਾ ਸੂਆ ਸੂਈ ਵੀ ਆ?
ਦੂਜਾ ਸੂਆ ਡਾਕਟਰ ਇਹ ਸੂਈ ਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬੱਸੇ ਦੀ ਵੀਡੀਓ ਪਈ ਆ, ਫਿਰ ਦੀਵਾਲੀ ਆ ਦਾ ਬੱਸਾ ਮਰਿਆ ਸੂਈ ਨੂੰ ਵੀਹ ਵੀਹ ਤੋਂ ਬਾਈ ਦਿਨ ਹੋ ਗਏ ਉਹਨੂੰ।
ਮੁੱਲ ਕੀ ਆ ਜਾਇਜ਼?
ਮੁੱਲ ਪਚਵੰਜਾ ਹਜ਼ਾਰ ਰੁਪਏ ਦਾ।
ਦੁੱਧ ਕਿੰਨਾ ਬਾਈ?
ਦੁੱਧ ਪੰਦਰਾਂ ਕਿਲੋ ਆ।
ਠੀਕ ਆ। ਚਾਰ ਨੰਬਰ ਤੇ ਬਾਈ ਕਿਹੜਾ ਸੂਆ?
ਪਹਿਲਣ ਸੂਈ ਵੀ ਆ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਮਹੀਨਾ ਡੇਢ ਮਹੀਨੇ ਇਹਨੂੰ ਹੋ ਗਿਆ।
ਦੁੱਧ ਕਿੰਨਾ ਕਹਿੰਦੇ ਥੱਲੇ?
ਤੇ ਦਸ ਕਿਲੋ ਡਾਕਟਰ ਹਾਜ਼ਰ ਆ।
ਇਹਦਾ ਮੁੱਲ ਜਾਇਜ਼?
ਪੈਂਤੀ ਹਜ਼ਾਰ ਰੁਪਏ, ਮਾਨ ਤਾਨ ਕਰ ਦਾਂਗੇ।
ਪੈਂਤੀ ਹਜ਼ਾਰ। ਅੱਗੇ ਲਾਸਟ ਤੇ ਕਿਹੜਾ ਸੂਆ?
ਦੂਜਾ ਸੂਆ ਸੂਈ ਵੀ ਆ।
ਇਹ ਕਦੋਂ ਸੂਈ ਆ?
ਬੱਸਾ ਆਇਆ ਅਗਲਾ ਮਹੀਨਾ ਵਾਲੇ ਪੰਦਰਾਂ ਦਿਨ ਵਾਲੇ, ਯਕੀਨ ਤਾਂ ਅਗਲਾ ਮੰਨਦਾ ਹੀ ਨਹੀਂ ਹੁੰਦਾ।
ਤੇ ਧਾਰਾ ਮਾਰਦੇ, ਦੁੱਧ ਕਿੰਨਾ ਕਹਦੇ ਥੱਲੇ?
ਉਹ ਥੱਲੇ ਸੌ ਸਤਾਰਾਂ ਕਿਲੋ ਹਾਜ਼ਰ ਆ।
ਠੀਕ ਆ ਬਾਈ।
ਮੱਸੀ ਮੋਟਰੀ ਆ।
ਕੀ ਮੁੱਲ ਆ ਜਾਇਜ਼ ਜਿਆਦਾ?
ਮੁੱਲ ਇਹਦਾ ਜਾਇਜ਼ ਪੈਂਹਠ ਹਜ਼ਾਰ ਰੁਪਏ, ਮਾਨ ਤਾਨ ਕਰ ਦਾਂਗੇ।
ਮੋਬਾਈਲ ਨੰਬਰ ਬੋਲ ਦੇ ਬਾਈ।
ਮੋਬਾਈਲ ਨੰਬਰ ਇਕਿਆਸੀ ਚਾਰ ਅਠਾਹਠ ਚਾਲੀ ਛੇ ਸੌ ਪੰਜ।
ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਨੇੜੇ ਪਿੰਡ ਸੈਦੋ ਕੇ ਭਦੌੜ ਨੇੜੇ ਰਹਿ ਜਾਂਦਾ, ਸਲਾਦਪੁਰ। ਧੰਨਵਾਦ ਜੀ।